ਲੈ ਸੱਜਣੋ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਚ ਨਾ ਬਾਈ ਗੱਗੀ ਕੋਲ ਪਹੁੰਚਿਆ। ਇੱਕ ਤਾਂ ਤਾਜੀ ਸੂਈ ਵੱਛੀ ਦਿਖਾ ਦਾਂਗੇ, ਨਾਲ ਵੀ ਵੱਛੀ, ਤੇ ਇੱਕ ਮੰਨ ਲਓ ਦਿਖਾ ਦਾਂਗੇ ਗੱਬਣ ਵਹਿੜ ਆ। ਤੇ ਬਾਕੀ ਮਾਲ ਅੰਦਰਲੇ ਬੰਨੇ ਖੜਾ, ਉਹ ਫਾਰਮ ਵਾਲੀ ਵਹਿੜ ਆ, ਉਹ ਆ ਗਈ ਬਾਈ ਕਹਿੰਦਾ ਕੱਚੀ। ਤੇ ਦੋ ਤੋਂ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਬਾਈ ਕਹਿੰਦਾ ਪਹੁੰਚੀ ਜਾਂਦੀਆਂ, ਇਹ ਮੰਨ ਲਓ ਵੀ ਅੱਧੇ ਕੁ ਘੰਟੇ 'ਚ ਬਾਈ ਕੋਲ ਆ ਜਾਣਗੀਆਂ। ਟੋਟਲ ਪੰਜ ਦਿਖਾਉਣੀਆਂ ਤੀ, ਪਰ ਔਨ the camera ਅੱਜ ਤੁਹਾਨੂੰ ਦੋ ਦਿਖਾ ਦੂੰਗਾ। ਟੋਟਲ ਤੁਹਾਨੂੰ ਪੰਜ ਮਿਲਣਗੀਆਂ ਬਾਈ ਕੋਲੇ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਗੱਗੀ ਕਿਵੇਂ?
ਬਾਈ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਕਿਰਪਾ ਵੀਰੇ ਬਾਬੇ ਨਾਨਕ ਦੀ।
ਗੱਡੀ ਵਾਲੇ ਨੂੰ ਕੀ ਕਰਤਾ ਫਿਰ ਤੇਰੇ ਨਾਲ?
ਗੱਡੀ ਵੱਲੋਂ ਵੀਰੇ ਟਾਇਰ ਥੋੜੀ ਟਾਇਰ ਪਾੜ ਗਿਆ ਉਹਦਾ ਗੱਡੀ ਵਾਲਾ।
ਠੀਕ ਹੈ, ਓਕੇ,
ਹਾਂ, ਥੋੜੀ ਜਿਹੀ ਪ੍ਰੋਬਲਮ ਆ ਗਈ। ਵਹਿਣਾ ਆਪਾਂ ਪੰਜ ਛੇ ਦਿਖਾਉਣੀਆਂ ਸੀ, ਉਹਦੇ ਵਿੱਚ ਤਿੰਨ ਵਹਿਣਾਂ ਸੂਈਆਂ ਹੋਈਆਂ ਨੇਗੀਆਂ।
ਠੀਕ ਹੈ ਗੱਲ।
ਹਾਂ, ਇੱਕ ਜਰਸੀ ਹੈਗੀ ਤੇ ਇੱਕ ਐਚ ਐਫ ਆ ਮਗਰ ਵੱਛੀ।
ਤੇ ਆ ਆ ਜਾਣਗੀਆਂ ਘੰਟੇ ਕੁ ਤੱਕ।
ਬਸ ਘੰਟੇ ਕੁ ਤੱਕ ਵਹਿਣਾ ਆਪਣੇ ਕੋਲ ਵੀਰੇ ਆ ਜਾਣਗੀਆਂ ਹੋਰ ਵੀ।
ਠੀਕ ਹੈ ਗੱਲ। ਉਹਨਾਂ ਦੀ ਜੇ ਵੀਡੀਓ ਮੰਗਾਉਣੀ ਆ ਤਾਂ WhatsApp ਤੇ ਬਾਈ ਸੈਂਡ ਕਰ ਦੂਗਾ ਨਾ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਕਰ ਦੂੰਗਾ।
ਠੀਕ ਹੈ ਗੱਲ। ਤੇ ਜਿਹੜੀਆਂ ਦੋ ਖੜੀਆਂ ਨੇ ਆਪਾਂ ਇਹਨਾਂ ਤੇ ਮਾਰਦੇ ਲੱਭੀ ਕੈਮਰਾ, ਇੱਕ ਨੰਬਰ ਵਾਲੀ ਤੇ ਮਾਰ ਕੈਮਰਾ। ਤਾਜੀ ਸੂਈ, ਫਾੜੀ ਵਾਲਾ ਲੇਵਾ, ਕੱਦ ਆ ਗਿਆ ਫੁੱਲ, ਤੇ ਬਾਕੀ ਕੁਆਲਿਟੀ ਕਰ ਸਕਦੇ ਹੋ ਚੈੱਕ। ਨਾਲ ਬੱਚਾ ਕੀ ਆ ਗਿਆ ਇਹਦੇ?
ਮਗਰ ਵੱਛੀ ਵੀਰੇ।
ਨਾਲ ਵੱਛੀ। ਸੂਆ?
ਸੂਆ ਵੀਰੇ ਦੂਜਾ, ਦੰਦਾਂ 'ਚ ਛਿੱਗੀ।
ਸੂਆ ਦੂਜਾ, ਦੰਦੋਂ ਛਿੱਗੀ, ਜੇਰ ਜੱਪੇ ਵਾਲਾ ਕੰਮ ਡਨ ਹੈ।
ਡਨ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਬਈ ਇਹ ਕੱਲ ਸੂਈ ਆ, ਜੇਰ ਡਾਨਾ।
ਠੀਕ ਹੈ ਜੀ, ਓਕੇ।
ਹਾਂਜੀ ਵੀਰੇ, ਕੱਲ ਸ਼ਾਮ ਨੂੰ ਚਾਰ ਕੁ ਵਜੇ ਸੂਈ ਆ।
ਤਾਂ ਤੋਰ ਦੇ ਖੋਲ ਕੇ।
ਜੇ
ਠੀਕ ਹੈ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਵੱਡੀ ਆ ਗਈ ਪੂਰੀ ਫੁੱਲ ਆ। ਤੇ ਬਾਕੀ ਆਰਡਰ ਕੁਆਲਿਟੀ ਇਹ ਮੰਨ ਲਓ ਫਾੜੀ ਵਾਲਾ ਲੇਵਾ ਰੱਖਦੀ ਆ, ਇੱਥੇ ਤੋਂ ਕਰ ਸਕਦੇ ਹੋ ਚੈੱਕ। ਰੋਕ ਲਾ, ਰੋਕ ਲਾ, ਮਾੜੀ ਜਿਹੀ ਰੋਕ ਲਾ ਇੱਥੇ। ਇਹ ਇੱਥੋਂ ਆਰਡਰ ਚੈੱਕ ਕਰਾ ਦੂੰਗਾ। ਹੱਥੀ ਚਬਾਈ ਵਾਲੀ ਆ ਗਈ, ਕਿਸੇ ਭਰਾ ਨੇ ਹੱਥੀ ਚਬਾਈ ਵਾਲੇ ਨੇ ਲੈਣੀ ਆ, ਮਸ਼ੀਨੀ ਚਬਾਈ ਤੇ ਬਿਨਾਂ ਸ਼ੱਕ ਕੇ ਲੱਗ ਜੂਗੀ। ਕਮਾ ਲੱਗ ਗਈ ਇੱਥੋਂ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਵੀਰੇ, ਜਮਾ ਸੌ ਨੰਬਰ ਵੀਰੇ।
ਸੌ ਨੰਬਰ ਹੀ ਜਮਾ।
ਥਣ ਮੁੱਠੀ ਵਾਲਾ, ਹੱਥੀ ਚੋਲਿਓ ਚ ਮਸ਼ੀਨ ਹੈ, ਜਿਵੇਂ ਮਰਜ਼ੀ ਚੋਲਿਓ।
ਕਿੰਨਾ ਦੁੱਧ ਚਵਾ ਕੇ ਆਈ ਆ?
ਦੁੱਧ ਵੀਰੇ ਵੀਹ ਕਿਲੋ ਦਿੱਤਾ ਹੈ, ਇਹਦੀ ਚੌਵੀ ਪੱਚੀ ਕਿਲੋ।
ਠੀਕ ਹੈ ਗੱਲ। ਪਹਿਲਾਂ ਨੇ ਬਾਈ ਕਹਿੰਦਾ ਵੀਹ ਚਵਾਇਆ, ਨਾਲ ਵੱਛੀ, ਦੰਦੋਂ ਛਿੱਗੀ, ਤੇ ਇਸ ਵਾਰੀ ਚੌਵੀ ਪੱਚੀ ਦੇ ਲਗਭਗ ਬਾਈ ਕਹਿੰਦਾ ਚਵਾ ਦੂਗੀ।
ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ, ਦੰਦਾਂ 'ਚ ਛਿੱਗੀ।
ਤੇ ਇੱਥੋਂ ਕਰਾ ਦੇ ਲੱਭੀ ਚੈੱਕ ਕੁਆਲਿਟੀ, ਫੇਸ ਤੋਂ ਲਾ ਕੇ ਆਰਡਰ ਤੋਂ ਲਾ ਕੇ ਐਨ ਦਿਖਾ ਦੇ ਸਾਰੀ ਟਿਕਾ ਕੇ। ਜੇ ਚੌਵੀ ਕੁ ਕਿਲੋ ਦੁੱਧ ਇਸ ਵਾਰੀ ਪਾ ਸਕ ਆ ਭਾਲਾ ਉਤਲੇ ਬੰਨੇ।
ਪਾ ਦੂ ਪਾ ਦੂ ਵੀਰੇ, ਪਾਲਾ ਵੀਰੇ। ਉਹ ਆਪਾਂ ਕੱਚੀ ਦੀ ਵੀਡੀਓ ਪਈ ਆ ਆਪਣੇ ਕੋਲ, ਜਮਾ ਸਾਫ਼ ਖਾਲੀ ਦੀ ਵੀਡੀਓ ਪਈ ਆ ਆਪਣੇ ਕੋਲ।
ਠੀਕ ਹੈ ਗੱਲ, ਉਹ ਚੀਜ਼ ਦੀ ਗਾਰੰਟੀ ਰਹੂਗੀ।
ਉਹ ਕਿਸੇ ਗੱਲ ਦੀ ਫੁੱਲ ਗਾਰੰਟੀ ਰਹੂ ਵੀਰੇ ਆਪਣੀ।
ਠੀਕ ਹੈ ਗੱਲ। ਕੱਦ ਆ ਗਿਆ ਚੰਗਾ ਹਨਾ, ਕੱਦ ਆ ਗਿਆ ਫੁੱਲ, ਕੋਈ ਸੱਜਣ ਛੋਟੀ ਮੰਨ ਕੇ ਨਾ ਜੇ, ਐਰ ਸ਼ਹਿਰ ਟੱਚ ਆ ਗਈ ਬੈੜ।
ਹਾਂਜੀ ਵੀਰੇ।
ਤੇ ਬਾਕੀ ਕੁਆਲਿਟੀ ਵੀ ਚੰਗੀ ਆ। ਇੱਥੋਂ ਇਹਦੇ ਲੱਭੀ ਕੱਦ ਦਾ ਕਰਾ ਦੀ ਆਈਡੀਆ। ਤੇ ਅੱਗੇ ਇਹਦਾ ਰੇਟ ਕੀ ਰਹੂਗਾ
ਰੇਟ ਵੀਰੇ ਦਾ ਲੈਣ ਦੇਣ ਇੱਕ ਲੱਖ ਆ।
ਪੂਰਾ?
ਹਾਂਜੀ ਵੀਰੇ, ਮਾਨਤਾਨ ਕਰ ਦਾਂਗੇ ਮੌਕੇ ਤੇ।
ਮਾਨਤਾਨ ਕੋਈ ਕਰ ਦਿਆਂਗੇ।
ਹਾਂਜੀ, ਮਾਨਤਾਨ ਤਾਂ ਆਪਾਂ ਤੈਨੂੰ ਪਤਾ ਕਰ ਹੀ ਦਿੰਦੇ ਹੁੰਦੇ ਬਾਈ ਯਾਰ।
ਠੀਕ ਹੈ ਗੱਲ। ਤੇ ਤੇ ਮਾਰ ਲੱਭੀ ਕੈਮਰਾ ਓਏ, ਸਾਰੀਆਂ ਰੁੱਤਾਂ ਦਾ ਤੋਹਫਾ ਦਿਖਾ ਦੇ, ਸਾਰੀਆਂ ਰੁੱਤਾਂ 'ਚ ਚੱਲਣ ਵਾਲੀ ਸਾਰੀਆਂ ਰੁੱਤਾਂ ਦਾ ਤੋਹਫਾ ਦਿਖਾ ਦੇ।
ਹਾਂਜੀ ਵੀਰੇ, ਸਾਰੀਆਂ ਰੁੱਤਾਂ ਦਾ ਵੀਰੇ ਕ੍ਰਾਸ, ਠੰਡੀ ਸੀਲ, ਜਮਾ ਹੀ ਬਹਿ ਜਾ ਥੱਲੇ। ਲੈ ਲੈ
ਚੰਗੇ ਇਲਾਕੇ 'ਚ ਆਈ ਹੋਈ ਆ ਬੈੜ, ਬਾਈ ਕਹਿੰਦਾ ਬਹੁਤ ਚੰਗੇ ਸੱਜਣ ਕੋਲੋਂ ਲਈ ਆ ਇਹ।
ਹਾਂਜੀ ਵੀਰੇ, ਲੈ ਥਣ ਮੁੱਠੀ ਵਾਲਾ, ਸੂਆ ਜਮਾ ਰੀਜਨਲ ਦੂਜਾ ਬਾਈ।
ਸੂਆ ਬਾਈ ਠੰਡੀ ਬਹੁਤ ਆ ਨਾ।
ਮੈਂ ਕਹਣਾ ਜਮਾ ਠੰਡੀ ਚ ਥੱਲੇ ਬਹਿ ਜਾ। ਲੈ
ਆ ਜਿਹੜੇ ਭਰਾ ਨੂੰ ਯਾਰ ਸ਼ੌਂਕ ਆ ਵੀ ਦੁੱਧ ਮੱਝਾਂ ਵਰਗਾ ਪੀਣਾ, ਪਰ ਮੱਝ ਹਾਂ ਮੱਝ ਦੇ ਗੱਤੇ ਲਾ ਨਹੀਂ ਸਕਦਾ, ਇਹਨੂੰ ਮੱਝ ਮੰਨ ਕੇ ਲੈ ਲੇ, ਮੱਝਾਂ ਵਰਗਾ ਦੁੱਧ ਹੋਊਗਾ।
ਆਹ ਥੋੜੀ ਜਿਹੀ ਭਾਲਾ ਬਾਈ GuRi, ਉਹਦੀ ਆਪਣੀ ਗਾਰੰਟੀ ਹੋ। ਹਾਂਜੀ ਵੀਰੇ।
ਕ੍ਰੋਸ ਅੰਗ ਦੇ ਵਿੱਚ ਆ ਗਈ, ਸੁਭਾਅ ਦੀ ਪੂਰੀ ਨਿੱਘੀ। ਲੈ ਆ ਗੱਗੀ ਬਾਹਰਲੇ ਬੰਨੇ ਲੈ ਆ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਸਰੀਰ ਵੀ ਮੱਝਾਂ ਨਾਲ ਦਾ ਹੀ ਆ ਤੇ ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼। ਦਿਨ ਗੱਗੀ ਕਿੰਨੇ ਕੱਢਦੀ ਆ ਇਹ?
ਦਿਨ ਵੀਰੇ ਹਫਤੇ ਦੇ ਅੰਦਰ ਅੰਦਰ ਸੂਪੂ ਵੀਰੇ, ਸੁੱਖ ਰੱਖੇ ਪ੍ਰਮਾਤਮਾ ਵੀ।
ਇੱਕ ਹਫ਼ਤੇ ਦੀ।
ਪੈ- ਐਤਕੀ ਵੀਹ ਕਿਲੋ ਦੁੱਧ ਦੇਣਾ ਵੈੜ ਨੇ।
ਵੀਹ ਦੇ ਲਗਭਗ ਦੇ ਦੂਗਾ ਨਾ।
ਹਾਂਜੀ, ਵੀਹ ਕਿਲੋ ਦੁੱਧ ਨੇੜੇ ਤੇੜੇ ਦੇ ਦੇਣਾ ਵੈੜ ਦੇ।
ਜਾਨ ਤਾਂ ਪੂਰੀ ਮਜ਼ਬੂਤ ਆ ਗਈ ਪੂਰੀ ਹੈ ਨਾ, ਲੈਗ ਸਕੋਰ ਦੀ ਤੇ ਉੱਤੋਂ ਸਟੇਟ ਆ ਗਈ ਜਮਾ।
ਮਜ਼ਬੂਤ ਫੁੱਲ ਵੀਰੇ, ਠੰਡੀ ਸੀ ਲੈ ਜੇ ਐਂ ਬਹਿ ਜਾ ਥੱਲੇ ਲੈ।
ਠੰਡੀ ਬੜੀ ਆ, ਠੰਡੀ ਆ ਗਈ ਫੁੱਲ ਸੁਭਾਅ ਦੀ।
ਹਾਂਜੀ ਵੀਰੇ ਲੈ।
ਵੀਹ ਦੇ ਲਗਭਗ ਦੁੱਧ ਬਾਈ ਕਹਿੰਦਾ ਚਬਾ ਦੂ।
ਮੁੱਠੀ
ਲੈ ਇਹਨੂੰ ਬਰਾਂਡੇ ਇੱਧਰ ਨੂੰ ਚਲਾ ਦੇ ਲੰਬੀ ਮਾੜੀ ਅੰਦਰ ਨੂੰ।
ਮੁੱਠੀ ਵਾਲਾ ਥਣ ਵੀਰੇ, ਥਣ ਸਿੰਗਲ ਚਾਰ ਵੀਰੇ, ਬਹੁਤ ਸਟੇਟ ਆ ਵੀਰੇ।
ਥਣ ਸਿੰਗਲ ਚਾਰ ਰਹਿਣਗੇ ਇਹਦੇ। ਸਟੇਟ ਬਹੁਤ ਆ ਉੱਤੋਂ ਹਨਾ, ਸਟੇਟ ਫਿੱਟ ਆ ਗਈ ਪੂਰੀ।
ਭਾਰ ਬੋਝ ਦੀ ਥਣਾਂ ਦੀ ਆਪਣੀ ਗਾਰੰਟੀ ਰਹੂਗੀ।
ਠੀਕ ਆ ਗੱਲ।
ਹਾਂਜੀ ਵੀਰੇ,
ਭਾਰ ਬੋਝ ਦੀ ਥਣਾਂ ਦੀ ਉਹ ਬਾਈ ਕਹਿੰਦਾ ਰਹੂਗੀ ਗਾਰੰਟੀ। ਤੇ ਲੱਭੀ ਇੱਥੋਂ ਜ਼ਰੂਰ ਦਿਖਾ ਦੀ ਯਾਰ, ਇਹ ਚ ਨਾ ਇਹਦੇ ਤੇ ਤੁਸੀਂ ਉਹ ਕਹਿੰਦੇ ਨੇ ਫੱਟਾ ਜਾਂ ਉਹ ਧਰ ਲਿਓ ਵੀ ਕਿਤੋਂ ਝੁਕੂਗਾ ਨਹੀਂ, ਇੰਨੀ ਕੁ ਸਟੇਟ ਹੈ।
ਹਾਂਜੀ ਵੀਰੇ, ਬਿਲਕੁਲ ਠੰਡੀ ਵੀਰੇ ਜਮਾ।
ਤੇ ਸੁਭਾਅ ਦੀ ਠੰਡੀ ਲੈ, ਗਰਮ ਗੁਰਮ ਵਾਲਾ ਸੀਨ ਹੀ ਨਹੀਂ ਹੈਗਾ, ਉਹ ਚੀਜ਼ ਹੀ ਨਹੀਂ ਹੈਗੀ ਜਮਾਂ ਹੀ ਮੱਝਾਂ ਵਰਗਾ ਦੁੱਧ ਹੀ ਪਿਆ ਦੂਗੀ।
ਹਾਂਜੀ ਵੀਰੇ,
ਤੇ ਗੱਗੀ ਇਹਦਾ ਰੇਟ ਕੀ ਰਹੂਗਾ ਬਾਈ?
ਇਹ ਅੱਸੀ ਹਜ਼ਾਰ ਦੀ ਦੇਣੀ ਹੈ ਵੀਰੇ ਫਿਕਸ ਪ੍ਰਾਈਸ।
ਜੈਸ ਨੋ।
ਹਾਂਜੀ ਵੀਰੇ, ਜੇ ਕੋਈ ਜੋੜਾ ਲਊ ਦਸ ਹਜ਼ਾਰ ਛੋੜ ਜੋੜੇ ਚ।
ਹਾਂਜੀ, ਜੋੜੇ ਚੋਂ। ਠੀਕ ਹੈ ਗੱਲ।
ਹਾਂਜੀ ਵੀਰੇ,
ਤੇ ਉਹਦਾ ਲੱਖ, ਇਹਦਾ ਅੱਸੀ, ਜੋੜਾ ਇੱਕ ਸੱਤਰ ਦਾ ਹੋ ਜੂ।
ਹਾਂਜੀ ਵੀਰੇ, ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਨੰਬਰ ਬੋਲ ਦਿਓ ਜੀ। ਤੇ ਜ਼ਿਲ੍ਹਾ ਰਹਿ ਜੂਗਾ ਸੰਗਰੂਰ। ਲੈ ਮੰਨ ਲਓ ਦੋ ਤੋਹਫੇ ਔਨ ਕੈਮਰਾ ਦਿਖਾਤੇ, ਜਦੋਂ ਘਰੇ ਆਉਂਗੇ ਅੱਠ ਤੋਂ ਦਸ ਗਾਵਾਂ ਮਿਲ ਜਾਣਗੀਆਂ ਬਾਈ ਹੋਰਾਂ ਕੋਲੇ। ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਕਰ ਲਿਓ। ਧੰਨਵਾਦ ਜੀ।